ਜਿਹੜਾ ਪੰਜਾਬ ਦਾ ਜੋ ਵੀ ਪੰਜਾਬ 'ਚ ਕੁਝ ਹੁੰਦਾ ਨਾ, ਉਹਦਾ ਮੈਸੇਜ ਦਿੱਲੀ ਜ਼ਰੂਰ ਜਾਂਦਾ ਹੈ। ਉਹ ਇੱਕ ਮੈਸੇਜ ਜਿਹੜਾ ਪੰਜਾਬ ਦਾ ਪਿਛਲੇ ਤਿੰਨਾਂ ਸਾਲਾਂ 'ਚ ਜੋ ਇਹਨਾਂ ਨੇ ਪੰਜਾਬ ਦੇ ਹਾਲਾਤ ਮਾੜੇ ਕੀਤੇ, ਚਾਹੇ ਉਹ ਲਾਅ ਐਂਡ ਆਰਡਰ ਹੈ, ਚਾਹੇ ਕਰਪਸ਼ਨ ਦੀ ਗੱਲ ਕਰ ਲਈਏ, ਉਹਦਾ ਇੱਕ ਮੈਸੇਜ ਉੱਥੇ ਗਿਆ। ਕੱਲ ਬਾਈਆਂ ਸੀਟਾਂ ਤੇ ਸਿਮਟ ਕੇ ਰਹਿ ਗਏ, ਸੀਐਮ ਹਾਰ ਗਿਆ, ਡਿਪਟੀ ਸੀਐਮ ਹਾਰ ਗਿਆ। ਔਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਹੈ, ਜਦੋਂ ਦੋ ਹਜ਼ਾਰ ਬਾਈ 'ਚ ਇਹਨਾਂ ਦੀ ਸਰਕਾਰ ਬਣੀ ਸੀ ਨਾ, ਉਦੋਂ ਇਹ ਯਾਦ ਹੋਏਗਾ ਤੁਹਾਨੂੰ, ਮੀਡੀਆ ਵਾਲਿਆਂ ਨੂੰ ਪਤਾ ਹੋਏਗਾ, ਇਹ ਉਦੋਂ ਬੜੀਆਂ ਧਾਕਾਂ ਮਾਰ-ਮਾਰ ਕਹਿੰਦੇ ਸੀ ਕਿ ਸੀਐਮ ਹਾਰ ਗਿਆ, ਡਿਪਟੀ ਸੀਐਮ ਹਾਰ ਗਿਆ, ਮੰਤਰੀ ਹਾਰ ਗਏ, ਤਾਂ ਅੱਜ ਕਿਉਂ ਨਹੀਂ ਗੱਲ ਕਰਦੇ? ਇਹ ਵੀਡੀਓ ਮੈਂ ਵੀ ਬੜੀ ਵਾਰੀ ਦੇਖੀ ਆ, ਕੱਲ ਦੀ ਬਹੁਤ ਵਾਇਰਲ ਵੀ ਹੋ ਰਹੀ ਹੈ ਕੇਜਰੀਵਾਲ ਸਾਹਿਬ ਦੀ, ਕਿ ਜੇ ਮੈਂ ਉਸ ਕੁਰਸੀ ਤੇ ਤਦ ਹੀ ਬੈਠਾਂਗਾ ਦੁਬਾਰਾ ਜੇ ਮੈਨੂੰ ਲੋਕੀ ਇਮਾਨਦਾਰ ਮੰਨਣਗੇ ਤੇ ਮੈਨੂੰ ਵੋਟਾਂ ਪਾਉਣਗੇ। ਸੋ ਲੋਕਾਂ ਨੇ ਉਹਦਾ ਰਿਜ਼ਲਟ ਦਿੱਤਾ ਕਿ ਕੱਟੜ ਇਮਾਨਦਾਰ ਕਹਿਣ ਵਾਲੇ ਬੇਈਮਾਨ ਨਿਕਲੇ। ਇੱਕ ਤੁਹਾਨੂੰ ਮੈਂ ਗੱਲ ਦੱਸ ਦੇਣਾ, ਲੋਕੀ ਇੱਕ ਇਤਿਹਾਸ 'ਚ ਕਿਆ ਕਰਨਗੇ ਬੱਚਿਆਂ ਨੂੰ ਕਿ ਆਮ ਆਦਮੀ ਪਾਰਟੀ ਵੀ ਕੋਈ ਸਰਕਾਰ ਹੁੰਦੀ ਸੀ। ਜਿਹੜਾ ਦਿੱਲੀ 'ਚ ਹੋ ਗਿਆ ਸੋ ਹੀ ਪੰਜਾਬ 'ਚ ਆਉਣ ਵਾਲਾ। ਦੇਖੋ, ਪੰਜਾਬ ਦਾ ਤਾਂ ਰਿਜ਼ਲਟ ਲੋਕਾਂ ਨੇ ਆਲਰੇਡੀ ਦੇ ਦਿੱਤਾ। ਪਾਰਲੀਮੈਂਟ ਇਲੈਕਸ਼ਨ ਹੋਈ ਹੈ ਸਾਡੀ, ਹਲੇ ਚਾਰ ਪੰਜ ਮਹੀਨੇ ਪਹਿਲਾਂ ਹੋਈ ਹੈ, ਉਦੋਂ ਇਹਨਾਂ ਦਾ ਹਾਲ ਬੁਰਾ ਹੋ ਗਿਆ, ਆਮ ਆਦਮੀ ਪਾਰਟੀ ਖਤਮ ਹੋ ਗਈ। ਆ ਕਾਰਪੋਰੇਸ਼ਨ ਇਲੈਕਸ਼ਨਾਂ 'ਚ ਤੇ ਇਹਨਾਂ ਨੇ ਮੈਂ ਨਾ ਸਮਝ ਸਿਰਾ ਹੀ ਲਾਤਾ। ਇਹਨਾਂ ਨੂੰ ਕਹੋ ਨਾ ਮਨਾਉਣੇ ਵੀ ਉੱਥੇ ਵੀ ਕਰਨੇ ਕੋ ਜੋ ਸਾਡੇ ਨਾਲ ਇੱਥੇ ਇਹਨਾਂ ਨੇ ਕਾਂਗਰਸ ਪਾਰਟੀ ਨਾਲ ਕੀਤਾ ਹੈ। ਇੱਥੇ ਚੌਵੀਆਂ ਨਾਲ ਇਹਨਾਂ ਨੇ ਆਪਣਾ ਮੇਅਰ ਬਣਾ ਲਿਆ ਤੇ ਇਕਤਾਲੀ ਕਾਂਗਰਸ ਪਾਰਟੀ ਵਾਲੇ ਵਹਿੰਦੇ ਰਹਿ ਗਏ। ਇਹਨਾਂ ਕੋਲ ਉੱਥੇ ਤੁਹਾਡੇ ਬਾਈ ਦਿੱਤੇ, ਤੁਸੀਂ ਆਪਣਾ ਸੀਐਮ ਬਣਾ ਕੇ ਵਿਖਾਓ। ਚਾਹੇ ਉਹ ਲੁਧਿਆਣਾ ਵੇਖ ਲਓ, ਚਾਹੇ ਪਟਿਆਲਾ ਵੇਖ ਲਓ, ਚਾਹੇ ਫਗਵਾੜਾ ਵੇਖ ਲਓ, ਚਾਹੇ ਅੰਮ੍ਰਿਤਸਰ ਵੇਖ ਲਓ, ਕਾਂਗਰਸ ਦੇ ਲੋਕਾਂ ਨੇ ਕਾਉਂਸਲਰ ਵੱਧ ਤੇ ਇਹ ਆਪਣਾ ਮੇਅਰ ਬਣਾ ਗਏ। ਬਠਿੰਡੇ ਤੇ ਮੈਂ ਨਾ ਅੱਤੀ ਕਰ ਗਏ ਜੀ, ਉੱਥੇ ਇੱਕ ਕਾਉਂਸਲਰ ਸਿੰਗਲ ਇੱਕ ਕਾਉਂਸਲਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿੱਤਿਆ ਔਰ ਉਹ ਮੇਅਰ ਵੀ ਉਹੀ ਬਣ ਗਿਆ। ਕਮਾਲ ਹੋ ਗਈ ਜੀ। ਆਮ ਆਦਮੀ ਪਾਰਟੀ ਵਾਲਿਆਂ ਨੇ ਲੁੱਟ ਕੇ ਸਾਰਾ ਪੈਸਾ ਦਿੱਲੀ ਲੈ ਕੇ ਗਏ। ਹੁਣ ਤੇ ਬਿਲਕੁਲ ਹੀ ਕੋਰੇ ਵਿਹਲੇ ਹੋ ਗਏ ਨੇ। ਹੁਣ ਇਹ ਮੈਂ ਲੋਕਾਂ ਨੂੰ ਸੁਚੇਤ ਕਰਾਂਗਾ ਕਿ ਥੋੜਾ ਜਿਹਾ ਅਲਰਟ ਰਹੋ। ਇਹਨਾਂ ਨੇ ਹੁਣ ਕਿਉਂਕਿ ਵਿਹਲੇ ਹੋ ਗਏ, ਪੰਜਾਬ ਵੱਲ ਧਿਆਨ ਹੈ। ਇਹਨਾਂ ਨੇ ਆਪਣਾ ਕਾਰੋਬਾਰ ਵੀ, ਆਪਣੇ ਘਰ ਵੀ, ਆਪਣੀ ਜਿਹੜੀ ਛੋਟੀ ਮੋਟੀ ਐਕਟੀਵਿਟੀ ਉਹ ਸਾਰੀ ਪੰਜਾਬ ਦੇ ਪੈਸਿਆਂ ਤੋਂ ਚਲਾਉਣੀ ਹੈ।
ਸਾਡੇ ਨਾਲ ਅੰਮ੍ਰਿਤਸਰ ਤੋਂ ਸੀਨੀਅਰ ਕਾਂਗਰਸੀ ਆਗੂ ਅਤੇ ਕਾਉਂਸਲਰ ਵਿਕਾਸ ਸੋਨੀ ਨੇ। ਸੋਨੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਬੜੇ ਦਾਅਵੇ ਕੀਤੇ ਜਾਂਦੇ ਸੀ ਆਮ ਆਦਮੀ ਪਾਰਟੀ ਵੱਲੋਂ ਵੀ ਇੰਨੀਆਂ ਸੀਟਾਂ ਦੇ ਨਾਲ ਸਰਕਾਰ ਬਣਾਵਾਂਗੇ, ਤੀਜੀ ਵਾਰ ਚੌਥੀ ਵਾਰ ਸਰਕਾਰ ਬਣਨ ਜਾ ਰਹੀ ਹੈ ਕੇਜਰੀਵਾਲ ਸਾਹਿਬ ਦੀ।
ਸੋ ਦੇਖੋ ਜਗਤਾਰ ਜੀ, ਜਿਹੜਾ ਦਿੱਲੀ ਦੀ ਇਲੈਕਸ਼ਨ ਹੈ ਨਾ, ਉਹ ਪੰਜਾਬ ਨਾਲ ਬਹੁਤ ਡਿਪੈਂਡ ਕਰਦੀ ਹੈ। ਜਿਹੜਾ ਪੰਜਾਬ ਦਾ ਜੋ ਵੀ ਪੰਜਾਬ 'ਚ ਕੁਝ ਹੁੰਦਾ ਨਾ, ਉਹਦਾ ਮੈਸੇਜ ਦਿੱਲੀ ਜ਼ਰੂਰ ਜਾਂਦਾ ਹੈ। ਉਹ ਇੱਕ ਮੈਸੇਜ ਜਿਹੜਾ ਪੰਜਾਬ ਦਾ ਪਿਛਲੇ ਤਿੰਨਾਂ ਸਾਲਾਂ 'ਚ ਜੋ ਇਹਨਾਂ ਨੇ ਪੰਜਾਬ ਦੇ ਹਾਲਾਤ ਮਾੜੇ ਕੀਤੇ, ਚਾਹੇ ਉਹ ਲਾਅ ਐਂਡ ਆਰਡਰ ਹੈ, ਚਾਹੇ ਕਰਪਸ਼ਨ ਦੀ ਗੱਲ ਕਰ ਲਈਏ, ਉਹਦਾ ਇੱਕ ਮੈਸੇਜ ਉੱਥੇ ਗਿਆ। ਔਰ ਦਿੱਲੀ 'ਚ ਵੀ ਮੈਂ ਕਹਿੰਦਾ ਕਿ ਜਿਹੜੇ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਲੋਕਾਂ 'ਚ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਅੱਜ ਕੱਲ੍ਹ ਬਾਈਆਂ ਸੀਟਾਂ ਤੇ ਸਿਮਟ ਕੇ ਰਹਿ ਗਏ। ਸੀਐਮ ਹਾਰ ਗਿਆ, ਡਿਪਟੀ ਸੀਐਮ ਹਾਰ ਗਿਆ। ਔਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਹੈ, ਜਦੋਂ ਦੋ ਹਜ਼ਾਰ ਬਾਈ 'ਚ ਇਹਨਾਂ ਦੀ ਸਰਕਾਰ ਬਣੀ ਸੀ ਨਾ, ਉਦੋਂ ਇਹ ਯਾਦ ਹੋਏਗਾ ਤੁਹਾਨੂੰ, ਮੀਡੀਆ ਵਾਲਿਆਂ ਨੂੰ ਪਤਾ ਹੋਏਗਾ, ਇਹ ਉਦੋਂ ਬੜੀਆਂ ਧਾਕਾਂ ਮਾਰ ਮਾਰ ਕਹਿੰਦੇ ਸੀ ਕਿ ਸੀਐਮ ਹਾਰ ਗਿਆ, ਡਿਪਟੀ ਸੀਐਮ ਹਾਰ ਗਿਆ, ਮੰਤਰੀ ਹਾਰ ਗਏ, ਤਾਂ ਅੱਜ ਕਿਉਂ ਨਹੀਂ ਗੱਲ ਕਰਦੇ? ਅੱਜ ਦੇਖੋ, ਇੱਕ ਵਾਰੀ ਲੋਕਾਂ ਨਾਲ ਝੂਠ ਬੋਲ ਕੇ ਵੋਟਾਂ ਤੇ ਬਹਿ ਜਾਂਦੀਆਂ, ਲੋਕਾਂ ਨਾਲ ਝੂਠ ਮਾਰ ਲਓ, ਗਲਤ ਵਾਅਦੇ ਕਰਕੇ ਦੁਬਾਰਾ ਲੋਕੀ ਨਹੀਂ ਵੋਟਾਂ ਪਾਉਂਦੇ। ਸੋ ਉਹਦਾ ਰਿਜ਼ਲਟ ਕੱਲ੍ਹ ਆਇਆ। ਮੈਂ ਤੁਹਾਡੇ ਮੀਡੀਆ ਰਾਹੀਂ ਦੇਖੋ, ਜਿਹੜਾ ਮੈਂਡੇਟ ਲੋਕਾਂ ਨੇ ਦਿੱਤਾ ਹੈ, ਬੀਜੇਪੀ ਨੂੰ ਦਿੱਤਾ ਹੈ, ਬੜਾ ਵੱਡਾ ਮੈਂਡੇਟ ਦਿੱਤਾ, ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ। ਬੀਜੇਪੀ ਸਰਕਾਰ ਉਹਨਾਂ ਦੀ ਮੰਨਣ ਜਾ ਰਹੀ ਹੈ ਔਰ ਮੈਂ ਉਮੀਦ ਕਰਦਾ ਬੀਜੇਪੀ ਸਰਕਾਰ ਤੋਂ ਕਿ ਜੋ ਉਹਨਾਂ ਨੇ ਵੀ ਲੋਕਾਂ ਨਾਲ ਵਾਅਦੇ ਕੀਤੇ ਨੇ, ਉਹ ਪੂਰੇ ਕਰਨਗੇ।
ਕੇਜਰੀਵਾਲ ਸਾਹਿਬ ਹਮੇਸ਼ਾ ਹੀ ਦਿੱਲੀ ਦੇ ਲੋਕਾਂ ਨੂੰ ਕਹਿੰਦੇ ਹੁੰਦੇ ਸੀ, ਜੇਕਰ ਅਸੀਂ ਇਮਾਨਦਾਰ ਨਾ ਹੋਈਏ ਤੇ ਸਾਨੂੰ ਵੋਟਾਂ ਨਾ ਪਾਇਓ। ਹੁਣ ਦਿੱਲੀ ਦੇ ਲੋਕਾਂ ਨਾਲ ਤੁਸੀਂ ਕੀ ਸਾਂਝਾ ਕਰਨਾ ਚਾਹੁੰਦੇ ਹੋ?
ਇਹ ਵੀਡੀਓ ਮੈਂ ਵੀ ਬੜੀ ਵਾਰੀ ਦੇਖੀ ਆ, ਕੱਲ੍ਹ ਦੀ ਬਹੁਤ ਵਾਇਰਲ ਵੀ ਹੋ ਰਹੀ ਹੈ ਕੇਜਰੀਵਾਲ ਸਾਹਿਬ ਦੀ, ਕਿ ਜੇ ਮੈਂ ਉਸ ਕੁਰਸੀ ਤੇ ਤਦ ਹੀ ਬੈਠਾਂਗਾ ਦੁਬਾਰਾ ਜੇ ਮੈਨੂੰ ਲੋਕੀ ਇਮਾਨਦਾਰ ਮੰਨਣਗੇ ਤੇ ਮੈਨੂੰ ਵੋਟਾਂ ਪਾਉਣਗੇ। ਸੋ ਲੋਕਾਂ ਨੇ ਉਹਦਾ ਰਿਜ਼ਲਟ ਦਿੱਤਾ ਕਿ ਕੱਟੜ ਇਮਾਨਦਾਰ ਕਹਿਣ ਵਾਲੇ ਬੇਈਮਾਨ ਨਿਕਲੇ। ਕੱਟੜ ਇਮਾਨਦਾਰ ਕਹਿੰਦੇ ਸੀ ਆਪਣੇ ਆਪ ਨੂੰ, ਕੱਟੜ ਇਮਾਨਦਾਰ ਸਰਕਾਰ, ਕੱਟੜ ਇਮਾਨਦਾਰ ਸੀਐਮ, ਔਰ ਮੈਂ ਕਹਿੰਦਾ ਬੇਈਮਾਨ ਨਿਕਲੇ, ਝੂਠੇ ਨਿਕਲੇ। ਉਹਦਾ ਰਿਜ਼ਲਟ ਕੱਲ੍ਹ ਇਹਨਾਂ ਨੇ ਪਾਰਟੀ ਦਾ ਮੁਖੀ ਸੀ, ਲੀਡਰ, ਉਹਨੂੰ ਹੀ ਹਰਾਤਾ। ਮੈਂ ਕਹਿੰਦਾ ਹੋਰ ਤੇ ਬਾਕੀਆਂ ਦੀ ਗੱਲ ਹੀ ਛੱਡ ਦਿਓ, ਜਿਹੜਾ ਆਪਣੇ ਆਪ ਨੂੰ ਕੇਜਰੀਵਾਲ ਆਪਣੇ ਆਪ ਨੂੰ ਲੀਡਰ ਮੰਨਦਾ ਸੀ, ਉਹ ਹੀ ਹਾਰ ਗਿਆ।
ਕੇਜਰੀਵਾਲ ਸਾਹਿਬ ਦੀ ਗੱਲ ਕਰ ਰਹੇ ਹੋ, ਕਦੇ ਨੈਸ਼ਨਲ ਪਾਰਟੀ ਕਹਿੰਦੇ ਸੀ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਲਾ ਲਓ ਜਾਂ ਦੇਸ਼ ਦੇ ਵਿੱਚ ਨੈਸ਼ਨਲ ਪਾਰਟੀ ਦਾ ਤੱਕ ਪਹੁੰਚ ਗਈ ਹੈ, ਪਰ ਕਦੇ ਸੋਚ ਸੋਚੀ ਜਾਂਦੀ ਸੀ ਕੇਜਰੀਵਾਲ ਸਾਹਿਬ ਵੱਲੋਂ ਕਿ ਅਸੀਂ ਹੁਣ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਹੱਥ ਪਾਉਣਾ ਹੈ। ਕੀ ਲੱਗਦਾ ਕਿ ਵਾਕਿਆ ਹੀ ਉਹਨਾਂ ਦੀ ਪਾਵਰ ਹੀ ਨਹੀਂ ਆ ਗਿਆ ਕਿ ਹੁਣ ਪ੍ਰਧਾਨ ਮੰਤਰੀ ਕੁਰਸੀ ਨੂੰ ਹੱਥ ਪਾ ਸਕਦੇ ਆ?
ਮੈਂ ਤੇ ਮੈਨੂੰ ਜੋ ਲੱਗਣ ਦਿਆ ਕੱਲ੍ਹ ਦੇ ਰਿਜ਼ਲਟਾਂ ਤੋਂ, ਕਿਤੇ ਸਰਪੰਚ ਵੀ ਖਲੋ ਜਾਣਾ ਤੇ ਸ਼ਾਇਦ ਸਰਪੰਚ ਵੀ ਨਾ ਜਿੱਤਣ। ਇਹ ਤੇ ਪ੍ਰਾਈਮ ਮਿਨਿਸਟਰ ਦੀ ਬੜੀ ਦੂਰ ਦੀ ਸੋਚ ਹੈ। ਇਹ ਪਹਿਲੋਂ ਐਮਐਲਏ ਹਾਰ ਗਏ, ਹੁਣ ਤੇ ਦੁਬਾਰਾ ਮੈਨੂੰ ਤੇ ਇੱਕ ਤੁਹਾਨੂੰ ਮੈਂ ਗੱਲ ਦੱਸ ਦੇਣਾ, ਲੋਕੀ ਇੱਕ ਇਤਿਹਾਸ 'ਚ ਕਿਆ ਕਰਨਗੇ ਬੱਚਿਆਂ ਨੂੰ ਕਿ ਆਮ ਆਦਮੀ ਪਾਰਟੀ ਵੀ ਕੋਈ ਸਰਕਾਰ ਹੁੰਦੀ ਸੀ, ਇਹ ਖਤਮ ਹੋ ਗਈ ਪਾਰਟੀ। ਇਹ ਤੇ ਹੁਣ ਇਹ ਜਿਹੜਾ ਦਿੱਲੀ 'ਚ ਹੋ ਗਿਆ, ਸੋ ਹੀ ਪੰਜਾਬ 'ਚ ਆਉਣ ਵਾਲਾ। ਦੇਖੋ, ਪੰਜਾਬ ਦਾ ਤਾਂ ਰਿਜ਼ਲਟ ਲੋਕਾਂ ਨੇ ਆਲਰੇਡੀ ਦੇ ਦਿੱਤਾ। ਪਾਰਲੀਮੈਂਟ ਇਲੈਕਸ਼ਨ ਹੋਈ ਹੈ ਸਾਡੀ, ਹਲੇ ਚਾਰ ਪੰਜ ਮਹੀਨੇ ਪਹਿਲਾਂ ਹੋਈ ਹੈ, ਉਦੋਂ ਇਹਨਾਂ ਦਾ ਹਾਲ ਬੁਰਾ ਹੋ ਗਿਆ, ਆਮ ਆਦਮੀ ਪਾਰਟੀ ਖਤਮ ਹੋ ਗਈ। ਆ ਕਾਰਪੋਰੇਸ਼ਨ ਇਲੈਕਸ਼ਨਾਂ 'ਚ ਤੇ ਇਹਨਾਂ ਨੇ ਮੈਂ ਨਾ ਸਮਝ ਸਿਰਾ ਹੀ ਲਾਤਾ ਨਾ, ਤੁਹਾਡੇ ਸਾਹਮਣੇ ਹੀ ਹੈ ਕਿ ਚੌਵੀ ਕਾਉਂਸਲਰ ਜਿੱਤੇ, ਸਿਰਫ ਸਿਰਫ ਚੌਵੀ ਕਾਉਂਸਲਰ। ਤੇ ਪਹਿਲੀ ਵਾਰੀ ਹਿਸਟਰੀ 'ਚ ਹੋਇਆ ਕਿ ਸਰਕਾਰ ਕੋਈ ਹੋਵੇ ਤੇ ਕਾਰਪੋਰੇਸ਼ਨ 'ਚ ਮੈਜੋਰਟੀ ਦੂਜੀ ਪਾਰਟੀ ਦੀ ਆ ਜਾਏ।
ਜੀ ਜੀ ਸੋਨੀ ਸਾਹਿਬ, ਜੇ ਗੱਲ ਕਰੀਏ ਜਿਸ ਤਰ੍ਹਾਂ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਇਸ ਟਾਈਮ ਤੇ ਉਹਨਾਂ ਦੇ ਬਾਈ ਜਿਹੜੇ ਆ ਐਮਐਲਏ ਬਣੇ ਹੋਏ ਨੇ, ਤਾਂ ਛਿਆਲੀ ਸੰਤਾਲੀ ਜਿਹੜੇ ਉਹ ਭਾਜਪਾ ਦੇ ਨੇ, ਤੇ ਕੀ ਅੰਮ੍ਰਿਤਸਰ ਵਰਗਾ ਜੋੜ ਤੋੜ ਹੋ ਸਕਦਾ ਜਿੱਦਾਂ ਅੰਮ੍ਰਿਤਸਰ ਜੋੜ ਤੋੜ?
ਨਹੀਂ, ਇਹਨਾਂ ਨੂੰ ਕਹੋ ਨਾ ਮਨਾਉਣ, ਇਹ ਵੀ ਉੱਥੇ ਵੀ ਕਰਨੇ ਕੋ ਜੋ ਸਾਡੇ ਨਾਲ ਇੱਥੇ ਇਹਨਾਂ ਨੇ ਕਾਂਗਰਸ ਪਾਰਟੀ ਨਾਲ ਕੀਤਾ ਹੈ। ਇੱਥੇ ਚੌਵੀਆਂ ਨਾਲ ਇਹਨਾਂ ਨੇ ਆਪਣਾ ਮੇਅਰ ਬਣਾ ਲਿਆ ਤੇ ਇਕਤਾਲੀ ਕਾਂਗਰਸ ਪਾਰਟੀ ਵਾਲੇ ਵਹਿੰਦੇ ਰਹਿ ਗਏ। ਇਹਨਾਂ ਕੋਲ ਉੱਥੇ ਤੁਹਾਡੇ ਬਾਈ ਦਿੱਤੇ, ਤੁਸੀਂ ਆਪਣਾ ਸੀਐਮ ਬਣਾ ਕੇ ਵਿਖਾਓ। ਇਹਨਾਂ ਕੋਲ ਪਤਾ ਨਹੀਂ ਕਿਹੜੀ ਉਹ ਗਿੱਦੜ ਸਿੰਗੀ ਹੈ ਜਿਹੜੀ ਆਪਣੇ ਬਣਾ ਕੇ। ਪੂਰੇ ਪੰਜਾਬ 'ਚ ਵੇਖੋ, ਚਾਹੇ ਉਹ ਲੁਧਿਆਣਾ ਵੇਖ ਲਓ, ਚਾਹੇ ਪਟਿਆਲਾ ਵੇਖ ਲਓ, ਚਾਹੇ ਫਗਵਾੜਾ ਵੇਖ ਲਓ, ਚਾਹੇ ਅੰਮ੍ਰਿਤਸਰ ਵੇਖ ਲਓ, ਕਾਂਗਰਸ ਦੇ ਲੋਕਾਂ ਨੇ ਕਾਉਂਸਲਰ ਵੱਧ ਤੇ ਇਹ ਆਪਣਾ ਮੇਅਰ ਬਣਾ ਗਏ। ਬਠਿੰਡੇ ਦੇ ਮੈਂ ਨਾ ਅੱਤੀ ਕਰ ਗਏ ਜੀ, ਉੱਥੇ ਇੱਕ ਕਾਉਂਸਲਰ ਸਿੰਗਲ ਇੱਕ ਕਾਉਂਸਲਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿੱਤਿਆ ਔਰ ਉਹ ਮੇਅਰ ਵੀ ਉਹੀ ਬਣ ਗਿਆ। ਕਮਾਲ ਹੋ ਗਈ ਜੀ ਜਗਤਾਰ ਜੀ, ਮੈਂ ਤਾਂ ਪਹਿਲੀ ਵਾਰੀ ਵੇਖਿਆ, ਇਹਨਾਂ ਕੋਲ ਪਤਾ ਨਹੀਂ ਕਿਹੜੀ ਚੀਜ਼ ਹੈ।
ਕੇਜਰੀਵਾਲ ਸਾਹਿਬ ਨੇ ਜਦੋਂ ਪਹਿਲੀਆਂ ਚੋਣਾਂ ਲੜੀਆਂ ਸੀ, ਇੱਕ ਵੈਗਨਰ ਕਾਫੀ ਮਸ਼ਹੂਰ ਹੁੰਦੀ ਸੀ, ਤੁਸੀਂ ਵੀ ਵੇਖੀ ਹੋਗੀ।
ਨੀਲੇ ਜਿਹੇ ਰੰਗ ਦੀ ਵੈਗਨਰ ਹੁੰਦੀ ਸੀ।
ਉਹ ਤਾਂ ਮੁੜ ਕੇ ਲੱਭੀ ਨਹੀਂ ਵੈਗਨਰ। ਉਦੋਂ ਬੱਲ- ਗੱਲਾਂ ਕਰਦੇ ਸੀ ਕਿ ਮੈਂ ਨਾ ਸਿਕਿਉਰਿਟੀ ਲਵਾਂਗਾ, ਨਾ ਮੈਂ ਗੱਡੀਆਂ ਲਵਾਂਗਾ, ਨਾ ਮੈਂ ਘਰ ਲਵਾਂਗਾ। ਸ਼ੀਸ਼ ਮਹਿਲ ਵੇਖ ਲਓ, ਬੀਜੇਪੀ ਨੇ ਤਾਂ ਅਨਾਉਂਸ ਹੀ ਕਰਤਾ ਕਿ ਅਸੀਂ ਸੀਐਮ ਨੂੰ ਇਹ ਘਰ ਨਹੀਂ ਦੇਣਾ, ਅਸੀਂ ਇਹਨੂੰ ਜ- ਉਹ ਬਣਾ ਦੇਣਾ, ਮਿਊਜ਼ੀਅਮ ਬਣਾ ਦੇਣਾ, ਲੋਕਾਂ ਨੂੰ ਵਿਖਾਇਆ ਕਰਨਾ ਕਿ ਕੇਜਰੀਵਾਲ ਨੇ ਸੀਐਮ ਹਾਊਸ ਤੇ ਕੀ ਕੀ ਕਿੰਨਾ ਪੈਸਾ ਲਾਤਾ। ਕਿੰਨੇ, ਮੇਰੇ ਖਿਆਲ ਸੱਠ ਕਰੋੜ ਰੁਪਇਆ ਉੱਥੇ ਖਰਚਤਾ ਇਹਨਾਂ ਨੇ, ਕਮਾਲ ਹੋ ਗਈ ਹੈ।
ਪਰ ਉਹ ਤਾਂ ਕੱਟੜ ਇਮਾਨਦਾਰ ਕਹਿੰਦੇ ਸੀ, ਹਮੇਸ਼ਾ ਹੀ ਹਰ ਗੱਲ ਦੇ ਵਿੱਚ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਆ, ਕੱਟੜ ਇਮਾਨਦਾਰ ਆ। ਫਿਰ ਤੁਸੀਂ ਕਿੱਦਾਂ ਇਹ ਕਹਿ ਰਹੇ ਹੋ ਕਿ ਉਹਨਾਂ ਨੇ ਕਰੋੜਾਂ ਰੁਪਏ ਘਰ ਦੇ ਉੱਤੇ ਲਾ ਦਿੱਤਾ?
ਅੱਜ ਇਮਾਨਦਾਰੀ ਦਾ ਰਿਜ਼ਲਟ ਵੇਖ ਤੇ ਲਿਆ ਤੁਸੀਂ ਕੱਲ ਕਿ ਬਾਈਆਂ 'ਚ ਸਿਮਟ ਕੇ ਰਹਿ ਗਏ, ਆਪ ਤੇ ਹਾਰ ਗਏ, ਆਪ ਹੀ ਹਾਰ ਗਏ। ਹੋਰਾਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ। ਇਹਨਾਂ ਦਾ ਡਿਪਟੀ ਸੀਐਮ ਹਾਰ ਗਿਆ, ਮੰਤਰੀ ਟੌਪ ਟੌਪ ਦੇ ਸਾਰੇ ਮੰਤਰੀ, ਔਰ ਉਹ ਸਾਰੇ ਅੰਦਰ ਗੇੜਾ ਇੱਕ ਇੱਕ ਦੋ ਦੋ ਵਾਰੀ ਲਾ ਆਏ ਨੇ। ਸੋ ਹੁਣ ਤੇ ਮੈਨੂੰ ਲੱਗਦਾ ਕਿ ਇਹ ਅੱਗੇ ਵੀ ਇਹਨਾਂ ਦੇ ਕੁਛ ਹੀ ਚੱਲਣਾ ਹੈ। ਸੋ ਇਹ ਆਮ ਆਦਮੀ ਪਾਰਟੀ, ਜਗਤਾਰ ਜੀ, ਟੋਟਲ ਫੇਲੀਅਰ, ਝੂਠਿਆਂ ਦੀ ਸਰਕਾਰ ਔਰ ਟੋਟਲ ਫੇਲ ਹੋ ਚੁੱਕੀ ਹੋਈ ਹੈ ਔਰ ਖਤਮ ਹੋਣ ਜਾ ਰਹੀ ਹੈ।
ਸੋਨੀ ਸਾਹਿਬ, ਵਿਕਾਸ ਜੀ, ਖਾਸ ਕਰਕੇ ਦਿੱਲੀ ਦੀ ਇਲੈਕਸ਼ਨ ਦਾ ਪੰਜਾਬ ਤੇ ਕਿੰਨਾ ਕੁ ਅਸਰ ਪਏਗਾ?
ਬਹੁਤ ਅਸਰ ਪਏਗਾ। ਮੈਂ ਦੇਖੋ, ਮੈਂ ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਾਰਪੋਰੇਸ਼ਨ ਲੈਵਲ ਦੀ, ਜੇ ਮੈਂ ਛੋਟੇ ਲੈਵਲ ਤੇ ਕੱਲ੍ਹ ਹਲੇ ਰਿਜ਼ਲਟ ਹੀ ਆਇਆ ਤੇ ਇਹਨਾਂ ਦੇ ਕਾਉਂਸਲਰਾਂ ਦੇ ਮੈਨੂੰ ਫੋਨ ਆਉਣੇ ਵੀ ਸ਼ੁਰੂ ਹੋ ਗਏ ਆਮ ਆਦਮੀ ਪਾਰਟੀ ਦੇ ਕਿ ਭਾਜੀ, ਆਹ ਕਿਹੜਾ ਮੇਅਰ ਬਹਾਤਾ ਜੀ ਸਾਡੇ, ਇਹਨੂੰ ਤੇ ਨਾ ਗੱਲ ਕਰਨ ਦੀ ਜਾਚ ਹੈ, ਨਾ ਇਹਨੂੰ ਕੰਮ ਕਰਨ ਦੀ ਜਾਂ ਇਹਨੂੰ ਕੰਮ ਕਹੀਦਾ ਕੰਮ ਕਰਦਾ ਕੋਈ ਨਹੀਂ। ਹਲੇ ਤੇ ਦਸ ਦਿਨ ਹੀ ਹੋਏ ਬੈਠੇ ਨੇ। ਮੈਂ ਤੇ ਇਹਨੂੰ ਮੇਅਰ ਮੰਨਦਾ ਹੀ ਨਹੀਂ, ਮੈਂ ਤੇ ਇਹਨੂੰ ਜਾਲੀ ਮੇਅਰ ਕਹਿੰਦਾ ਪਹਿਲੇ ਦਿਨ ਤੋਂ, ਕਿਉਂਕਿ ਇਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਨਹੀਂ, ਇਹ ਲੋਕਾਂ ਵੱਲੋਂ ਤੇ ਕਾਂਗਰਸ ਪਾਰਟੀ ਨੂੰ ਚੁਣਿਆ ਗਿਆ ਸੀ। ਉਹਨਾਂ ਨੇ ਇਕਤਾਲੀ ਕਾਉਂਸਲਰ ਜਿਤਾਏ ਸੀ। ਸੋ ਮੈਂ ਚੈਲੰਜ ਕਰਦਾ ਤੁਹਾਡੇ ਥਰੂ ਇਹਨਾਂ ਨੂੰ, ਅੱਜ ਵੀ ਜਿੱਥੇ ਮਰਜ਼ੀ ਇਹ ਕਹਿ ਦੇਣ, ਇਹਨਾਂ ਦੀ ਸਰਕਾਰ ਆਪਣੀ ਜਗ੍ਹਾ ਦੱਸ ਦੇਣ, ਆਪਣਾ ਟਾਈਮ ਦੱਸ ਦੇਣ ਔਰ ਆਪਣੇ ਕਾਉਂਸਲਰ ਰਹਿਣ, ਮੈਂ ਹੀ ਆਪਣੇ ਕਾਉਂਸਲਰ ਕਾਂਗਰਸ ਪਾਰਟੀ ਲੈਣ, ਉੱਥੇ ਲੋਕਾਂ ਦੇ ਵਿੱਚ ਗਿਣਤੀ ਕਰਾ ਦਿੰਦੇ ਹਾਂ ਕਿਹਦੇ ਵੱਧ ਕਾਉਂਸਲਰ ਨੇ, ਕਿਹੜਾ ਮੇਅਰ ਬਣਨਾ ਚਾਹੀਦਾ ਹੈ। ਦੇਖੋ, ਡੈਮੋਕ੍ਰੇਸੀ ਦਾ ਕਤਲ ਹੋ ਰਿਹਾ। ਅੰਮ੍ਰਿਤਸਰ ਸ਼ਹਿਰ ਇੱਕ ਸਾਡਾ ਬੜਾ ਪਵਿੱਤਰ ਸ਼ਹਿਰ ਹੈ, ਗੁਰੂ ਨਗਰੀ ਜਿਹੜੀ ਸਾਡੀ ਅੰਮ੍ਰਿਤਸਰ ਦੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਇਹ ਪਵਿੱਤਰ ਸ਼ਰੀ ਨਗਰੀ ਹੈ। ਇੱਥੇ ਜਿਹੜੇ ਬੰਦੇ ਨੇ ਗਲਤ ਕੀਤਾ ਹੈ, ਜਿਹੜਾ ਬੰਦਾ ਧੋਖਾ ਦੇਗਾ, ਉਹਨੂੰ ਇੱਥੇ ਭੁਗਤਣਾ ਪਏਗਾ।
ਵਿਕਾਸ ਜੀ, ਤੁਸੀਂ ਕਾਂਗਰਸ ਨੂੰ ਬਿਲੋਂਗ ਕਰਦੇ ਹੋ, ਪਰ ਕਾਂਗਰਸ ਦਾ ਵੀ ਉੱਥੇ ਸਟੈਂਡ ਜ਼ੀਰੋ ਰਿਹਾ। ਕੀ ਲੱਗਦਾ ਹੈ ਕਿ ਕੁਛ ਨਾ ਕੁਛ ਕਮੀਆਂ ਰਹਿ ਗਈਆਂ ਉੱਥੋਂ ਦੇ ਜਿਹੜੇ ਲੀਡਰ ਹੋਣਗੇ ਖਾਸ ਕਰਕੇ?
ਦੇਖੋ, ਕਮੀ ਕੁਛ ਨਹੀਂ। ਪਰਸੈਂਟੇਜ ਆਫ ਵੋਟ ਦੇਖੀ ਜਾਵੇ ਤੇ ਕਾਂਗਰਸ ਪਾਰਟੀ ਨੇ ਦਸ ਪਰਸੈਂਟ ਦੇ ਕੋਲ ਕੋਲ ਜਿਹੜੀ ਸਾਡੀ ਵਧੀਆ, ਪਿਛਲੀ ਵਾਰੀ ਜਿਹੜੀ ਇਲੈਕਸ਼ਨ ਹੋਈ ਸੀ, ਅਸੀਂ ਸਿਰਫ ਚਾਰ ਸਾਢੇ ਚਾਰ ਪਰਸੈਂਟ ਤੇ ਰਹਿ ਗਏ ਸੀ ਟੋਟਲ ਵੋਟ 'ਚ, ਔਰ ਐਰਕੀ ਅਸੀਂ ਸਾਡੀ ਜਿਹੜੀ ਪਰਸੈਂਟੇਜ ਆਫ ਵੋਟ ਬਹੁਤ ਵਧੀਆ ਹੈ ਔਰ ਮੈਨੂੰ ਉਮੀਦ ਹੈ ਕਿ ਚਲੋ ਟਾਈਮ ਲੱਗੇਗਾ ਸਰਵਾਈਵਲ ਹੋਣ ਦਾ। ਪਹਿਲੋਂ ਅਸੀਂ ਪੰਦਰਾਂ ਸਾਲ ਸਾਡੇ ਮੈਡਮ ਸ਼ੀਲਾ ਦੀਕਸ਼ਿਤ ਜੀ ਜਿਹੜੇ ਸੀਐਮ ਰਹੇ, ਉਹਨਾਂ ਨੇ ਡਿਵੈਲਪਮੈਂਟ ਕੀਤੀ, ਉਹਨਾਂ ਨੇ ਕੰਮ ਕੀਤੇ ਸੀ ਲੋਕਾਂ ਨੇ, ਲੋਕੀ ਅੱਜ ਵੀ ਉਸ ਚੀਜ਼ ਨੂੰ ਯਾਦ ਕਰਦੇ ਨੇ। ਸੋ ਉਸ ਚੀਜ਼ ਨੂੰ ਮੈਨੂੰ ਲੱਗਦਾ ਰਿਵਾਈਵਲ ਕਰਨ 'ਚ ਜ਼ਰੂਰ ਟਾਈਮ ਲੱਗੇਗਾ ਔਰ ਅਗਲੀ ਵਾਰੀ ਅਸੀਂ, ਮੈਨੂੰ ਉਮੀਦ ਹੈ ਕਿ ਅਸੀਂ ਬੈਟਰ ਰਿਜ਼ਲਟ 'ਚ ਆਵਾਂਗੇ।
ਕਹਿੰਦੇ ਹਰ ਵਾਰੀ ਆਮ ਆਦਮੀ ਪਾਰਟੀ ਦੀ ਸਪੋਰਟ ਕਾਂਗਰਸ ਕਰ ਦਿੰਦੀ ਸੀ ਦਿੱਲੀ ਚੋਂ, ਪਰ ਐਰਕੀ ਜੋ ਪੰਜਾਬ ਦੇ ਹਾਲਾਤ ਹੋਏ ਆ, ਕਾਂਗਰਸ ਨੇ ਆਪਣਾ ਪੈਰ ਪਿੱਛੇ ਖਿੱਚ ਲਿਆ।
ਦੇਖੋ, ਇਹ ਤੇ ਨਵੀਂ ਪਾਰਟੀ ਉਜਾਗਰ ਹੋਈ ਸੀ ਇਹਨਾਂ ਦੀ। ਮੈਨੂੰ ਲੱਗਦਾ ਸੀ ਕਿ ਸਾਰੀ ਜਿਹੜੀ ਕਾਂਗਰਸ ਦਾ ਵੋਟ ਜਿਹੜਾ ਬੈਂਕ ਸੀ, ਉਹ ਇੱਧਰ ਟਰਨ ਹੋਇਆ ਸੀ, ਹੌਲੀ ਹੌਲੀ ਵਾਪਸ ਆ ਰਿਹਾ। ਕੱਲ੍ਹ ਨੂੰ ਰਿਜ਼ਲਟ ਆ ਗਏ, ਹੁਣ ਆਮ ਆਦਮੀ ਪਾਰਟੀ ਜਦ ਖਤਮ ਹੋ ਜਾਣੀ, ਉਹ ਸਾਰਾ ਜਿਹੜਾ ਕਾਂਗਰਸ ਦਾ ਵੋਟ ਬੈਂਕ ਹੈ ਵਾਪਸ ਆਏਗਾ ਔਰ ਕਾਂਗਰਸ ਬੜੀ ਵਧੀਆ ਤਰੀਕੇ ਨਾਲ ਅੱਗੇ ਆਉਣ ਵਾਲੇ ਟਾਈਮ 'ਚ ਉਜਾਗਰ ਹੋਏਗੀ ਉੱਥੋਂ। ਇਹ ਤੇ ਹੁਣ ਦਿੱਲੀ ਵਾਲੇ ਤੇ ਹੋ ਗਏ ਵਿਹਲੇ।
ਭਾਵੇਂ ਇਹਨਾਂ ਦਾ ਸੀਐਮ ਸੀ, ਭਾਵੇਂ ਕੋਈ ਵੀ ਸੀ, ਹੁਣ ਇਹਨਾਂ ਦਾ ਧਿਆਨ ਰਹਿਣਾ ਪੰਜਾਬ ਤੇ। ਔਰ ਮੈਂ ਲੋਕਾਂ ਨੂੰ ਵੀ ਸੁਚੇਤ ਕਰਨਾ ਚਾਹੂੰਗਾ, ਖਾਸ ਕਰਕੇ ਆਪਣੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਪਹਿਲੋਂ ਵੀ ਇਹਨਾਂ ਨੇ ਪੰਜਾਬ ਨੂੰ ਆ ਪਿਛਲੇ ਤਿੰਨਾਂ ਸਾਲਾਂ 'ਚ ਆਮ ਆਦਮੀ ਪਾਰਟੀਆਂ ਵਾਲਿਆਂ ਨੇ ਲੁੱਟ ਕੇ ਸਾਰਾ ਪੈਸਾ ਦਿੱਲੀ ਲੈ ਕੇ ਗਏ। ਹੁਣ ਤੇ ਬਿਲਕੁਲ ਹੀ ਕੋਰੇ ਵਿਹਲੇ ਹੋ ਗਏ ਨੇ। ਹੁਣ ਇਹ ਮੈਂ ਲੋਕਾਂ ਨੂੰ ਸੁਚੇਤ ਕਰਾਂਗਾ ਕਿ ਥੋੜਾ ਜਿਹਾ ਅਲਰਟ ਰਹੋ। ਇਹਨਾਂ ਨੇ ਹੁਣ ਕਿਉਂਕਿ ਵਿਹਲੇ ਹੋ ਕੇ ਪੰਜਾਬ ਵੱਲ ਧਿਆਨ ਹੈ, ਇਹਨਾਂ ਨੇ ਆਪਣਾ ਕਾਰੋਬਾਰ ਵੀ, ਆਪਣੇ ਘਰ ਵੀ, ਆਪਣੀ ਜਿਹੜੀ ਛੋਟੀ ਮੋਟੀ ਐਕਟੀਵਿਟੀ ਉਹ ਸਾਰੀ ਪੰਜਾਬ ਦੇ ਪੈਸਿਆਂ ਤੋਂ ਚਲਾਉਣੀ ਹੈ ਔਰ ਪੰਜਾਬ ਨੂੰ ਲੁੱਟਣਾ ਹੈ। ਔਰ ਪੰਜਾਬ ਤੇ ਮੈਂ ਸਮਝਦਾ ਅੱਗੇ ਹੀ ਸਾਡੇ ਕੋਲ ਅਸੀਂ ਕਰਜ਼ੇ 'ਚ ਡੁੱਬੇ ਫਿਰਦੇ ਹਾਂ, ਪੰਜਾਬ ਤੇ ਅੱਗੇ ਕਰਜ਼ੇ 'ਚ ਹੈ। ਕਰਜ਼ਾ ਲੈ ਲੈ ਕੇ ਸਾਡਾ ਚੀਜ਼ਾਂ ਰੱਖ ਕੇ ਇਹਨਾਂ ਨੇ ਗਿਰਵੀ ਰੱਖ ਕੇ ਕਰਜ਼ਾ ਲੈਣਾ ਔਰ ਦਿੱਲੀ ਚਲਾਉਣਾ। ਉਸ ਚੀਜ਼ ਤੇ ਵੀ ਲੋਕਾਂ ਨੂੰ ਧਿਆਨ ਰੱਖਣਾ ਪੈਣਾ। ਖਾਸ ਕਰਕੇ ਅਸੀਂ ਕਾਂਗਰਸ ਪਾਰਟੀ ਦੇ ਆਵਾਜ਼ ਚੁੱਕਾਂਗੇ। ਲੋਕਾਂ ਨੂੰ ਮੈਂ ਸੁਚੇਤ ਫਿਰ ਕਰਾਂਗਾ ਕਿ ਇਹਨਾਂ ਕੋਲ ਬਚ ਜਾਓ, ਇਹ ਠੱਗਾਂ ਕੋਲ ਬਚ ਜਾਓ, ਇਹ ਚੋਰਾਂ ਕੋਲ ਬਚ ਜਾਓ, ਇਹ ਝੂਠਿਆਂ ਕੋਲ ਬਚ ਜਾਓ। ਇਹਨਾਂ ਦਾ ਖਾਤਮਾ ਤਾਂ ਹੋਣਾ, ਪਰ ਇਹਨਾਂ ਕੋਲ ਦੋ ਸਾਲ ਹਲੇ ਪਏ ਆ, ਪੰਜਾਬ ਨੂੰ ਬਚਾ ਲਈਏ ਅਸੀਂ ਇਹਨਾਂ ਦੇ ਤੋਂ।
ਸੋ ਧੰਨਵਾਦ ਇਸ ਸੀਨੀਅਰ ਕਾਂਗਰਸੀ ਆਗੂ ਵਿਕਾਸ ਸੋਨੀ ਜੀ, ਇਹਨਾਂ ਦੇ ਨਾਲ ਅਸੀਂ ਦਿੱਲੀ ਚੋਣਾਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ।